ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਜੀ, ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡ ਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਪਲੀਜ਼ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ ਜੀ, ਸਾਰੇ ਜਣੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ, waheguru ਜੀ ਲਿਖ ਕੇ ਹਾਜ਼ਰੀ ਪਲੀਜ਼ ਜ਼ਰੂਰ ਲਗਵਾਉਣਾ ਜੀ। ਅੱਜ ਦੀ ਜਿਹੜੀ ਸੱਚੀ ਹੱਡਬੀਤੀ ਹੈ ਜੀ, ਬਹੁਤ ਹੀ ਪਿਆਰੀ ਵੀਡੀਓ ਆ ਤੇ ਬਿਨਾਂ ਸਕਿਪ ਕੀਤੇ ਪਲੀਜ਼ ਐਂਡ ਤੱਕ ਜ਼ਰੂਰ ਸੁਣਿਓ ਜੀ ਕਿ ਕਿਵੇਂ ਜਦੋਂ ਦੁੱਖ ਭੰਜਨੀ ਬੇਰੀ ਹੇਠ ਇਸ਼ਨਾਨ ਕਰਕੇ ਇੱਕ ਬੱਚੇ ਦੀ ਗੁਰੂ ਰਾਮਦਾਸ ਜੀ ਨੇ ਜਾਨ ਬਚਾਈ। ਬਹੁਤ ਹੀ ਜੀ ਵਿਲੱਖਣ ਇੱਕ ਸਟੋਰੀ ਹੈ, ਬਹੁਤ ਹੀ ਵਧੀਆ ਸਟੋਰੀ ਹੈ ਜੀ। ਸੋ ਇਸ ਕਰਕੇ ਪਲੀਜ਼ ਜ਼ਰੂਰ ਦੇਖਣਾ। ਜਿਵੇਂ ਕਿ ਆਪਾਂ ਅਕਸਰ ਗੱਲ ਕਰਦੇ ਹੁੰਨੇ ਆ ਕਿ ਗੱਲ ਹੁੰਦੀ ਆ ਭਰੋਸੇ ਦੀ। ਜਦੋਂ ਆਪਾਂ ਉਸ waheguru ਜੀ ਤੇ ਭਰੋਸਾ ਕਰਦੇ ਆ, waheguru ਜੀ ਸਾਰੇ ਕਾਰਜ ਆਪਣੇ ਆਪ ਸਵਾਰਦੇ ਨੇ। ਪਰ ਗੱਲ ਹੁੰਦੀ ਆ ਜੀ ਭਰੋਸੇ ਦੀ, ਜੇ ਆਪਾਂ ਨੂੰ ਭਰੋਸਾ ਹੀ ਨਹੀਂ ਹੈਗਾ ਫਿਰ ਤਾਂ ਕੁਝ ਵੀ ਨਹੀਂ ਹੈਗਾ ਜੀ। ਜੇ ਆਪਾਂ ਭਰੋਸਾ ਕਰਾਂਗੇ ਤਾਂ waheguru ਜੀ ਆਪਣੇ ਕਰਮ ਤੱਕ ਬਦਲ ਸਕਦੇ ਨੇ, ਆਪਣੇ ਜਿਹੜੇ ਵੀ ਲੇਖ ਆ ਜੀ, ਜੇ ਆਪਣੇ ਮਾੜੇ ਲੇਖ ਨੇ ਉਹ ਵੀ ਬਦਲ ਕੇ ਆਪਾਂ ਨੂੰ ਇੱਕ ਚੰਗਾ ਜੀਵਨ ਦੇ ਸਕਦੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਸੱਚੀ ਹੱਡਬੀਤੀ ਦੀ ਗੱਲ ਕਰਨ ਜਾ ਰਹੀ ਹਾਂ ਜੀ, ਇੱਕ ਪਿਤਾ ਨੂੰ ਗੁਰੂ ਰਾਮਦਾਸ ਜੀ ਤੇ ਇੰਨਾ ਭਰੋਸਾ ਹੁੰਦਾ ਨਾ ਜੀ ਕਿ ਉਹਨਾਂ ਦੇ ਬੱਚੇ ਦੀ ਦੇਖੋ ਗੁਰੂ ਰਾਮਦਾਸ ਜੀ ਕਿਵੇਂ ਜਾਨ ਬਚਾਉਂਦੇ ਨੇ, ਬਸ ਇੱਕ ਭਰੋਸੇ ਦੇ ਸਦਕਾ। ਕੀ ਹੁੰਦਾ ਜੀ, ਇੱਕ ਫੈਮਿਲੀ ਦੇ ਵਿੱਚ ਇੱਕ ਬੱਚਾ ਹੁੰਦਾ ਵਾ, ਇੱਕ ਮਾਤਾ ਪਿਤਾ ਹੁੰਦੇ ਨੇ, ਇੱਕ ਬੱਚਾ ਹੁੰਦਾ ਜੀ। ਬੱਚਾ ਬਹੁਤ ਬਿਮਾਰ ਰਹਿੰਦਾ ਹੁੰਦਾ ਆ ਤੇ ਬੱਚੇ ਨੂੰ ਪ੍ਰੋਬਲਮ ਕੀ ਹੁੰਦੀ ਆ, ਜਦੋਂ ਬੱਚਾ ਦੁੱਧ ਪੀਂਦਾ ਆ ਜੀ, ਜਿੱਦਾਂ ਹੀ ਉਹ ਆਪਣੀ ਮਾਤਾ ਦਾ ਦੁੱਧ ਚੁੰਘਦਾ ਆ ਜੀ, ਉਸ ਤੋਂ ਬਾਅਦ ਜਿਹੜਾ ਦੁੱਧ ਵਾ ਉਹਦੇ ਨੱਕ ਦੇ ਰਾਹੀਂ ਬਾਹਰ ਆ ਜਾਂਦਾ ਜੀ ਕੁਝ ਟਾਈਮ ਬਾਅਦ ਹੀ। ਤੇ ਜਦੋਂ ਦੁੱਧ ਬਾਹਰ ਆਉਂਦਾ ਜੀ, ਦੁਰਗੰਧ ਵੀ ਇੰਨੀ ਆਉਂਦੀ ਆ ਨਾ ਕਿ ਯਾਨੀ ਉਹ ਖੁਦ ਦੱਸਦੇ ਨੇ ਉਹਨਾਂ ਦੇ ਫਾਦਰ ਕਿ ਬੱਚੇ ਨੂੰ ਚੱਕਣ ਨੂੰ ਵੀ ਮਨ ਨਹੀਂ ਕਰਦਾ, ਯਾਨੀ ਇੰਨੀ ਦੁਰਗੰਧ ਆਉਂਦੀ ਆ ਕਿ ਬੱਚੇ ਨੂੰ ਨਾ ਗਲ ਲਾਉਣ ਨੂੰ ਦਿਲ ਕਰਦਾ। ਕਿ ਅਸੀਂ ਬਹੁਤ ਸਾਰੇ ਡਾਕਟਰਾਂ ਨੂੰ ਦਿਖਾਇਆ, ਬਹੁਤ ਇਲਾਜ ਕਰਵਾਇਆ, ਬਹੁਤ ਸਾਰੇ ਉਹਨਾਂ ਨੇ ਕਦੀ ਜਾਣਾ ਡਾਕਟਰਾਂ ਨੇ ਪੂਰੀ ਯਾਨੀ ਉਹਨਾਂ ਨੇ ਸਾਰੇ ਜੀ ਚੈੱਕਅਪ ਕਰਨੇ ਬੱਚੇ ਦੇ ਹਨਾ, ਤੇ ਸਕੈਨਸ ਵਗੈਰਾ ਕਰਨੀਆਂ, ਸਾਰਾ ਕੁਝ ਜੀ, ਬਹੁਤ ਰਿਪੋਰਟਸ ਉਹਨਾਂ ਨੇ ਕਦੀ ਕੁਛ ਕਿਹੜੀ ਰਿਪੋਰਟ, ਕਦੀ ਕਿਹੜੀ ਰਿਪੋਰਟ, ਬਹੁਤ ਕਹਿੰਦੇ ਯਾਨੀ ਡਾਕਟਰਾਂ ਨੇ ਅਸੀਂ ਕੋਈ ਡਾਕਟਰ ਨਹੀਂ ਛੱਡਿਆ ਹੋਣਾ ਕਿ ਜਿਹਨੂੰ ਅਸੀਂ ਨਾ ਦਿਖਾਇਆ ਹੋਵੇ। ਐਂਡ ਤੇ ਕਹਿੰਦੇ ਡਾਕਟਰਾਂ ਨੇ ਵੀ ਹੱਥ ਖੜੇ ਕਰਤੇ।
ਡਾਕਟਰਾਂ ਨੂੰ ਕੋਈ ਵੀ ਸਮਝ ਨਹੀਂ ਆ ਰਹੀ ਸੀ ਕਿ ਬੱਚੇ ਨੂੰ ਪ੍ਰੋਬਲਮ ਹੈ ਕੀ ਆ। ਸੋ ਜੀ ਡਾਕਟਰਾਂ ਨੇ ਅੱਕ ਕੇ ਫਿਰ ਇੰਨੀ ਗੱਲ ਕਹਿ ਤੀ ਕਿ ਸਾਡੇ ਹੱਥ ਖੜ੍ਹੇ ਆ, ਸਾਨੂੰ ਨਹੀਂ ਸਮਝ ਆਉਂਦੀ, ਕਿ ਤੁਸੀਂ ਇਹਨੂੰ ਘਰ ਲੈ ਜਾਓ, ਕਿ 90% ਤਾਂ ਤੁਹਾਡਾ ਬੱਚਾ ਡੈੱਡ ਹੋ ਚੁੱਕਾ, ਕਿ 10% ਹੈਗਾ ਵਾ ਜਿਹੜਾ ਤੁਸੀਂ ਘਰੇ ਬਸ ਇਹਦੀ ਸੇਵਾ ਕਰੋ, ਕਿ ਇਹ ਜਿਹੜੀ ਬਿਮਾਰੀ ਹੈ ਇਹਦਾ ਇਲਾਜ ਨਹੀਂ ਹੋ ਸਕਦਾ। ਸੋ ਡਾਕਟਰਾਂ ਨੇ ਹੱਥ ਖੜ੍ਹੇ ਕਰਤੇ ਜੀ। ਜਦੋਂ ਡਾਕਟਰਾਂ ਨੇ ਹੱਥ ਖੜ੍ਹੇ ਕੀਤੇ ਤੇ ਉਹ ਜੀ ਜਦੋਂ ਘਰ ਜਾਂਦੇ ਨੇ ਤੇ ਜਦੋਂ ਘਰ ਜਾ ਕੇ ਦੱਸਦੇ ਨੇ, ਸਾਰੇ ਜਿਹੜੇ ਪਰਿਵਾਰ ਦੇ ਮੈਂਬਰ ਆ ਉਹ ਵੀ ਬਹੁਤ ਮਾਯੂਸ ਹੋ ਜਾਂਦੇ ਆ ਜੀ ਸੁਣ ਕੇ। ਫਿਰ ਜੀ ਜਿਹੜਾ ਉਹਦਾ ਫਾਦਰ ਹੁੰਦਾ ਬੱਚੇ ਦਾ, ਉਹ ਆਪਣੀ ਮਦਰ ਨੂੰ ਕਹਿੰਦਾ ਆ ਕਿ ਮੰਮਾ, ਕਿ ਆਪਾਂ ਸਾਰੇ ਡਾਕਟਰਾਂ ਨੂੰ ਦਿਖਾ ਲਿਆ, ਇੱਕ ਡਾਕਟਰ ਰਹਿ ਗਿਆ ਗੁਰੂ ਰਾਮਦਾਸ ਜੀ, ਕਿ ਆਪਾਂ ਗੁਰੂ ਰਾਮਦਾਸ ਜੀ ਦੇ ਘਰ ਇਹਨੂੰ ਆਪਾਂ ਲੈ ਕੇ ਜਾਈਏ, ਉੱਥੇ ਆਪਾਂ ਇਸ਼ਨਾਨ ਕਰਾਵਾਂਗੇ, ਅਰਦਾਸ ਕਰਾਂਗੇ। ਮੈਂ ਸੁਣਿਆ ਗੁਰੂ ਰਾਮਦਾਸ ਜੀ ਦੇ ਘਰ ਤਾਂ ਮੁਰਦਿਆਂ 'ਚ ਵੀ ਜਾਨ ਪੈ ਜਾਂਦੀ ਆ, ਇੱਥੇ ਤਾਂ ਉਹ ਵੀ ਕਹਿੰਦੇ ਲੋਕ ਜਿਹੜੇ ਅਪਾਹਿਜ ਹੁੰਦੇ ਆ ਉਹ ਵੀ ਕਹਿੰਦੇ ਆਪਣੇ ਤੁਰ ਕੇ ਜਾਂਦੇ ਆ, ਜਿਹੜੇ ਪੈਰਾਂ ਤੋਂ ਤੁਰ ਨਹੀਂ ਨਾ ਸਕਦੇ ਉਹ ਵੀ ਜਦੋਂ ਮੱਥਾ ਟੇਕਦੇ ਉਸ ਤੋਂ ਬਾਅਦ ਤੁਰ ਕੇ ਵਾਪਸ ਜਾਂਦੇ ਨੇ, ਕਿ ਗੁਰੂ ਰਾਮਦਾਸ ਜੀ ਦੇ ਘਰ ਇੰਨੀ ਕੁ ਸ਼ਕਤੀ ਆ ਜੀ, ਉਹਨਾਂ ਦੇ ਉਸ ਸਥਾਨ ਤੇ ਇੰਨੀ ਸ਼ਕਤੀ ਆ, ਉੱਥੇ ਹਮੇਸ਼ਾ ਬਾਣੀ ਦਾ ਜਾਪ ਹੁੰਦਾ ਵਾ। ਕਹਿੰਦੇ ਕਿ ਗੁਰੂ ਰਾਮਦਾਸ ਜੀ ਦੇ ਘਰ ਕੋਈ ਵੀ ਇੱਦਾਂ ਦੀ ਬਿਮਾਰੀ ਨਹੀਂ ਹੈਗੀ ਜਿਹਦਾ ਇਲਾਜ ਨਾ ਹੋਵੇ। ਉੱਥੇ ਤਾਂ ਕਹਿੰਦੇ ਜਿਹੜੇ ਕਾਂ ਵਾ ਨਾ, ਉਹ ਵੀ ਕਹਿੰਦੇ ਜਦੋਂ ਸਰੋਵਰ 'ਚੋਂ ਇਸ਼ਨਾਨ ਕਰਕੇ ਨਿਕਲਦੇ ਆ ਨਾ, ਕਿ ਕਾਂ ਵੀ ਹੰਸ ਬਣ ਜਾਂਦੇ ਆ। ਕਿ ਉੱਥੇ ਇੰਨੀ ਪਾਵਰ ਆ ਜੀ ਕਿ ਉੱਥੇ ਤਾਂ ਅਸੀਂ ਦੁੱਖ ਟੁੱਟਦੇ ਦੇਖੇ ਆ ਲੋਕਾਂ ਦੇ, ਕਿ ਮੈਂ ਇੱਕ ਵਾਰੀ ਗੁਰੂ ਰਾਮਦਾਸ ਜੀ ਦੇ ਘਰ ਆਪਣੇ ਬੱਚੇ ਨੂੰ ਲਿਜਾਉਣਾ ਚਾਹੁੰਦਾ ਆ ਜੀ। ਫਿਰ ਉਹ ਕੀ ਕਰਦੇ ਨੇ ਜੀ, ਉਹ ਆਪਣੀ ਮਦਰ ਦੇ ਨਾਲ ਆਪਣੇ ਬੱਚੇ ਨੂੰ ਗੁਰੂ ਰਾਮਦਾਸ ਜੀ ਦੇ ਨਗਰੀ, ਗੁਰੂ ਰਾਮਦਾਸ ਜੀ ਦੇ ਘਰੇ goldentemple ਜੀ amritsar ਲੈ ਕੇ ਜਾਂਦੇ ਨੇ। ਤੇ ਜਦੋਂ ਉਹ ਲੈ ਕੇ ਜਾਂਦੇ ਨੇ ਜੀ, ਜਿਹੜੀ ਉਹਦੀ ਦਾਦੀ ਜੀ ਹੁੰਦੇ ਨੇ ਉਹ ਦੁੱਖ ਭੰਜਨੀ ਬੇਰੀ ਦੇ ਹੇਠ ਉਹਨਾਂ ਨੂੰ ਇਸ਼ਨਾਨ ਕਰਾਉਂਦੇ ਆ ਜੀ ਬੱਚੇ ਨੂੰ। ਜਦੋਂ ਇਸ਼ਨਾਨ ਕਰਾਉਂਦੇ ਨੇ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਇੱਦਾਂ ਜਪਦੇ ਹੋਏ ਜੀ ਉਹ ਬੱਚੇ ਨੂੰ ਇਸ਼ਨਾਨ ਕਰਾਉਂਦੇ ਨੇ। ਇਸ਼ਨਾਨ ਕਰਵਾਉਣ ਤੋਂ ਬਾਅਦ ਜੀ ਫਿਰ ਉਹ ਮੱਥਾ ਟੇਕਦੇ ਨੇ। ਤੇ ਜਦੋਂ ਜੀ ਮੱਥਾ ਟੇਕਦੇ ਨੇ ਤੇ ਉਹ ਜਿਹੜੀ ਉਹਦੀ ਦਾਦੀ ਹੁੰਦੀ ਆ, ਜਿਹਨੇ ਆਪਣੇ ਪੋਤਰੇ ਨੂੰ ਗੋਦੀ ਦੇ ਵਿੱਚ ਲਿਆ ਹੁੰਦਾ ਆ, ਤੇ ਉਹ ਜਾ ਕੇ ਜੀ ਉੱਥੇ ਅਰਦਾਸ ਕਰਦੇ ਨੇ ਰੋ ਰੋ ਕੇ ਕਿ ਹੇ ਗੁਰੂ ਰਾਮਦਾਸ ਜੀ, ਕਿ ਸਾਰੇ ਡਾਕਟਰਾਂ ਨੇ ਜਵਾਬ ਦੇਤਾ, ਪਰ ਤੂੰ ਸਾਰਿਆਂ ਤੋਂ ਉੱਤੇ ਆ, ਕਿ ਤੁਸੀਂ ਕੁਛ ਵੀ ਕਰ ਸਕਦੇ ਹੋ, ਤੁਸੀਂ ਮੁਰਦਿਆਂ 'ਚ ਜਾਨ ਪਾ ਦਿੰਦੇ ਹੋ, ਤੁਹਾਡੇ ਘਰ ਦੇ ਵਿੱਚ ਕੋਈ ਇੱਦਾਂ ਦੀ ਬਿਮਾਰੀ ਨਹੀਂ ਹੈਗੀ ਜਿਹੜੀ ਠੀਕ ਨਹੀਂ ਹੁੰਦੀ।
ਤੁਸੀਂ ਤਾਂ ਉਹ ਲੋਕਾਂ ਨੂੰ ਤੁਰਨ ਲਗਾਤਾ ਜਿਹੜੇ ਰੁੜ ਕੇ ਆਉਂਦੇ ਨੇ, ਬੈਠ ਬੈਠ ਕੇ ਆਉਂਦੇ ਨੇ, ਵੀਲ ਚੇਅਰਾਂ ਤੇ ਆਉਂਦੇ ਨੇ, ਪਰ ਜਾਣ ਵੇਲੇ ਆਪਣੀਆਂ ਲੱਤਾਂ ਤੇ ਜਾਂਦੇ ਨੇ, ਤੁਰ ਕੇ ਜਾਂਦੇ ਨੇ। ਤੁਸੀਂ ਤਾਂ ਉਹ ਬਿਮਾਰੀਆਂ ਦੂਰ ਕਰਤੀਆਂ ਜਿਨ੍ਹਾਂ ਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਕਿ ਜਿਹੜਾ ਮੇਰਾ ਪੋਤਰਾ ਆ, ਤੁਸੀਂ ਉਹਨੂੰ ਜੀਵਨ ਦਾਨ ਦਿਓ ਕਿ ਇਹ ਬੱਚਾ ਵਾ, ਇਹਨੇ ਦੁਨੀਆ ਤੇ ਹਜੇ ਕੁਝ ਨਹੀਂ ਦੇਖਿਆ, ਸਾਨੂੰ ਇਹਦੇ ਤੋਂ ਹੀ ਬਹੁਤ ਆਸਾਂ ਨੇ। ਸਾਡੀਆਂ ਆਸਾਂ ਅੱਜ ਤੁਹਾਡੇ ਹੱਥ ਨੇ ਕਿ ਮੇਰੇ ਬੱਚੇ ਨੂੰ, ਸਾਡੇ ਬੱਚੇ ਨੂੰ ਜੀਵਨ ਦਾਨ ਦਿਓ ਕਿ ਜੇ ਤੁਸੀਂ ਸਾਨੂੰ ਇਹ ਬੱਚੇ ਦੀ ਦਾਤ ਦਿੱਤੀ ਆ ਸਾਡੇ ਘਰ ਦੇ ਵਿੱਚ, ਤੇ ਤੁਸੀਂ ਇਸ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਜਿਹੜਾ ਇਹਦਾ ਜੀਵਨ ਆ ਜੀ ਉਹ ਵਧੀਆ ਢੰਗ ਨਾਲ ਬਤੀਤ ਹੋਵੇ। ਅਸੀਂ ਆਪਣੇ ਬੱਚੇ ਨੂੰ ਤੁਹਾਡੇ ਦਰ ਤੇ ਲੈ ਕੇ ਆਏ ਹਾਂ ਤੇ ਇਹਦਾ ਜਿਹੜਾ ਇਲਾਜ ਆ waheguru ਜੀ ਤੁਸੀਂ ਕਰੋ, ਅਸੀਂ ਬਹੁਤ ਆਸਾਂ ਲੈ ਕੇ ਆਏ ਹਾਂ। ਤੇ ਜੀ ਜਦੋਂ ਇੱਦਾਂ ਹੀ ਮੱਥਾ ਟੇਕਦੇ ਆ, ਮੱਥਾ ਟੇਕ ਕੇ ਬਾਹਰ ਆਉਂਦੇ ਨੇ, ਬੱਚਾ ਰੋਂਦਾ ਜੀ, ਭੁੱਖ ਲੱਗੀ ਹੁੰਦੀ ਹੈ ਬੱਚੇ ਨੂੰ, ਰੋਣ ਲੱਗ ਜਾਂਦਾ ਜੀ ਬੱਚਾ। ਤੇ ਉਹਦੀ ਜੀ ਦਾਦੀ ਕੀ ਕਰਦੇ, ਉਹਨਾਂ ਕੋਲ ਚੁੰਘਣੀ ਹੁੰਦੀ ਆ ਤੇ ਉਹ ਜਿਹੜਾ ਲੰਗਰ ਹਾਲ ਆ ਉੱਥੇ ਜਾਂਦੇ ਨੇ। ਉੱਥੇ ਜਾ ਕੇ ਉਹ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਕਹਿੰਦੇ ਨੇ ਕਿ ਬੱਚਾ ਰੋ ਰਿਹਾ ਵਾ, ਉਹਨੂੰ ਦੁੱਧ ਹਨਾ ਪੀਣਾ ਉਹਨੇ, ਕਿ ਤੁਸੀਂ ਇਹਦੇ ਵਿੱਚ ਕਿਰਪਾ ਕਰਕੇ ਚੁੰਘਣੀ 'ਚ ਦੁੱਧ ਪਾ ਦਿਓ। ਤੇ ਗੁਰੂ ਰਾਮਦਾਸ ਜੀ ਦੇ ਜਦੋਂ ਆਪਾਂ ਉੱਥੇ goldentemple ਜਾਂਦੇ ਹਾਂ ਜੀ, ਜੇ ਇੱਦਾਂ ਕਿਸੇ ਬੱਚੇ ਨੂੰ ਦੁੱਧ ਚਾਹੀਦਾ ਹੁੰਦਾ ਤੇ ਉਹ ਜ਼ਰੂਰ ਦਿੰਦੇ ਨੇ। ਤੇ ਜੀ ਸੇਵਾਦਾਰ ਨੇ ਦੁੱਧ ਜਿਹੜੀ ਬੋਤਲ ਦੇ ਵਿੱਚ ਪਾ ਕੇ, ਬੋਤਲ ਭਰ ਕੇ ਜੀ ਦਾਦੀ ਜੀ ਨੂੰ ਦੇਤੀ ਉਹਨਾਂ ਦੇ ਕਿ ਤੁਸੀਂ ਕੋਈ ਗੱਲ ਨਹੀਂ, ਬੱਚੇ ਨੂੰ ਦੁੱਧ ਪਿਲਾਓ। ਤੁਸੀਂ ਮੰਨਣਾ ਨਹੀਂ, ਆਪਾਂ ਕਹਿੰਦੇ ਹੁੰਦੇ ਆ ਨਾ ਕਿ ਚਮਤਕਾਰ ਹੁੰਦੇ ਆ, ਚਮਤਕਾਰ ਆਪਾਂ ਦੇਖੇ ਆ ਹੁੰਦੇ, ਆਪਾਂ ਬਹੁਤ ਸਾਰੀਆਂ ਇੱਦਾਂ ਵੀਡੀਓਜ਼ ਦੇਖੀਆਂ, ਆਪਾਂ ਲੋਕਾਂ ਦੇ ਇੰਟਰਵਿਊਜ਼ ਸੁਣਦੇ ਆ ਕਿ ਹਾਂਜੀ ਸੱਚੀ ਗੁਰੂ ਰਾਮਦਾਸ ਜੀ ਦੇ ਘਰ 'ਚ ਚਮਤਕਾਰ ਹੁੰਦੇ ਨੇ। ਤੇ ਉਹਨਾਂ ਦੇ ਵੀ ਉੱਥੇ ਜੀ ਕੀ ਹੁੰਦਾ, ਜਦੋਂ ਬੱਚਾ ਦੁੱਧ ਪੀਂਦਾ ਜੀ ਬੋਤਲ ਦੇ ਰਾਹੀਂ, ਉਹ ਪੂਰੀ ਬੋਤਲ ਦੁੱਧ ਦੀ ਪੀ ਲੈਂਦਾ ਆ। ਉਹਨੂੰ ਭੁੱਖ ਲੱਗੀ ਹੁੰਦੀ ਆ ਤੇ ਜਦੋਂ ਸਾਰੀ ਬੋਤਲ ਦੁੱਧ ਦੀ ਪੀ ਲੈਂਦਾ, ਜਿੱਥੇ ਉਹ ਘਰੇ ਆਪਣੀ ਮਾਂ ਦਾ ਜਦੋਂ ਦੁੱਧ ਚੁੰਘਦਾ ਸੀਗਾ ਜੀ, 2-3 ਮਿੰਟ ਬਾਅਦ ਉਹਦੇ ਨੱਕ 'ਚੋਂ ਦੁੱਧ ਨਿਕਲਣ ਲੱਗ ਜਾਂਦਾ ਸੀ। ਉੱਥੇ ਜੀ ਬੱਚਾ ਪੂਰੀ ਬੋਤਲ ਪੀਣ ਤੋਂ ਬਾਅਦ ਵੀ ਜੀ ਉਸ ਬੱਚੇ ਦੇ ਨੱਕ ਦੇ ਵਿੱਚੋਂ ਜਿਹੜਾ ਦੁੱਧ ਵਾ ਉਹ ਆਉਣਾ ਬੰਦ ਹੋ ਗਿਆ। ਉਹ ਦੇਖ ਕੇ ਇੰਨਾ ਹੈਰਾਨ ਸੀਗੇ ਉਹਨਾਂ ਦੇ ਪਿਤਾ ਜੀ, ਬੱਚੇ ਦੇ ਪਿਤਾ ਜੀ ਤੇ ਉਹਦੇ ਦਾਦੀ ਜੀ ਰੋ ਰੋ ਕੇ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰ ਰਹੇ ਸੀ। ਉਹ ਦਾਦੀ ਜੀ ਉਹਨਾਂ ਦੇ ਇੰਨਾ ਰੋ ਰਹੇ ਸੀ, ਉਹਨਾਂ ਨੂੰ ਲੋਕ ਵੀ ਪੁੱਛ ਰਹੇ ਸੀ ਆ ਕੇ ਕੀ ਹੋਇਆ, ਤੁਸੀਂ ਕਿਉਂ ਰੋ ਰਹੇ ਹੋ? ਤੇ ਉਹਨਾਂ ਨੇ ਦੱਸਿਆ ਕਿ ਅਸੀਂ ਆਪਣੇ ਬੱਚੇ ਨੂੰ ਆਹ ਹਾਲਾਤ ਵਿੱਚ ਇੱਥੇ ਲੈ ਕੇ ਆਏ ਸੀ ਕਿ ਅਸੀਂ ਹੁਣ ਮੱਥਾ ਟੇਕ ਕੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕੀਤੀ ਆ ਕਿ ਸਾਡਾ ਬੱਚਾ ਬਿਲਕੁਲ ਤੰਦਰੁਸਤ ਹੋ ਚੁੱਕਾ ਵਾ। ਤੇ ਉਹੀ ਗੱਲ ਆ ਜੀ, ਗੱਲ ਭਰੋਸੇ ਦੀ ਆ। ਜਦੋਂ ਤੁਸੀਂ ਭਰੋਸਾ ਰੱਖ ਕੇ ਜਾਓਗੇ ਨਾ, ਭਰੋਸਾ ਇੱਦਾਂ ਦੀ ਚੀਜ਼ ਆ ਨਾ, ਜੇ ਤੁਸੀਂ ਪੱਥਰ ਨੂੰ ਧਿਆਉਣ ਲੱਗ ਜਾਓ ਨਾ, ਤੁਹਾਨੂੰ ਉਹ 'ਚੋਂ ਰੱਬ ਮਿਲ ਜੂਗਾ।
ਭਰੋਸਾ ਬਹੁਤ ਹੀ ਜ਼ਰੂਰੀ ਆ ਜੀ। ਤੁਸੀਂ ਕਿਸੇ ਵੀ ਧਰਮ ਨਾਲ ਰਿਲੇਟ ਕਰਦੇ ਹੋ ਨਾ, ਭਰੋਸਾ ਪਹਿਲਾਂ ਤੁਹਾਨੂੰ ਹੋਣਾ ਚਾਹੀਦਾ ਵਾ। ਜੇ ਤੁਸੀਂ ਭਰੋਸਾ ਕਰੋਗੇ, waheguru ਜੀ ਤੁਹਾਡੇ ਸਾਰੇ ਕਾਰਜ ਖੁਦ ਸਵਾਰਨਗੇ ਤੇ ਦੁਨੀਆ ਵੀ ਦੇਖਦੀ ਰਹਿ ਜਾਊਗੀ ਜਦੋਂ ਤੁਹਾਡੇ ਕਾਰਜ waheguru ਜੀ ਸਵਾਰਨਗੇ। ਭਰੋਸੇ 'ਚ ਇੰਨੀ ਸ਼ਕਤੀ ਆ। ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਜਾ ਕੇ ਜੀ ਜਦੋਂ ਆਪਾਂ ਭਰੋਸਾ ਦਿਖਾਉਂਦੇ ਆ, ਆਪਾਂ ਭਰੋਸੇ ਨਾਲ ਜਾਂਦੇ ਆ, ਕੋਈ ਵੀ ਐਸੀ ਬਿਮਾਰੀ ਨਹੀਂ, ਕੋਈ ਵੀ ਐਸੀ ਤੁਹਾਡੀ ਮੁਰਾਦ ਨਹੀਂ ਹੈਗੀ ਜਿਹੜੀ ਪੂਰੀ ਨਾ ਹੋਵੇ। ਗੁਰੂ ਰਾਮਦਾਸ ਜੀ ਤੁਹਾਨੂੰ ਕਦੇ ਖਾਲੀ ਨਹੀਂ ਮੋੜਨਗੇ ਆਪਣੇ ਘਰੋਂ। ਕਹਿੰਦੇ ਹੁੰਦੇ ਆ ਕਿ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ, ਬਸ ਇੱਕ ਦਰਵਾਜ਼ਾ ਗੁਰੂ ਰਾਮਦਾਸ ਜੀ ਦਾ ਜਿਹੜਾ ਹਮੇਸ਼ਾ ਖੁੱਲਿਆ ਰਹਿੰਦਾ ਆਪਣੇ ਬੱਚਿਆਂ ਲਈ। ਤੁਹਾਨੂੰ ਜਦੋਂ ਲੱਗਿਆ ਕਿ ਤੁਹਾਡੇ ਤੇ ਮਾੜਾ ਟਾਈਮ ਆ, ਤੁਹਾਡੇ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਨੇ, ਤੁਸੀਂ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਅਰਦਾਸ ਕਰਿਓ। ਗੁਰੂ ਰਾਮਦਾਸ ਜੀ ਹਰ ਇੱਕ ਉਹ ਡੁੱਬਦੇ ਦਾ ਸਹਾਰਾ ਬਣਦੇ ਨੇ। ਗੁਰੂ ਰਾਮਦਾਸ ਜੀ ਦੇ ਘਰ ਇੰਨੀ ਪਾਵਰ ਆ ਜੀ, ਗੁਰੂ ਦੀ ਨਗਰੀ ਆ ਜੀ ਉਹ amritsar, ਇੱਕ goldentemple ਜਿੱਥੇ amritsar ਆ ਜੀ, amritsar ਦੀ ਨਗਰੀ ਬੜੀ ਪਵਿੱਤਰ ਆ। ਸੋ ਗੱਲ ਉਹੀ ਆ ਜੀ ਭਰੋਸੇ ਦੀ। ਭਰੋਸਾ ਸੀਗਾ ਉਹਨਾਂ ਦੇ ਪਿਤਾ ਜੀ ਨੂੰ, ਤੇ ਦੇਖੋ ਜੀ ਉਹਨਾਂ ਦੇ ਭਰੋਸਿਆਂ ਦੇ ਸਦਕਾ ਉਹਨਾਂ ਦੇ ਬੱਚੇ ਨੂੰ ਗੁਰੂ ਰਾਮਦਾਸ ਜੀ ਨੇ ਜੀਵਨ ਦਾਨ ਦਿੱਤਾ। ਤੇ ਕਹਿੰਦੇ ਹੁੰਦੇ ਆ ਕਿ ਗੁਰੂ ਰਾਮਦਾਸ ਜੀ ਮੱਥੇ ਦੀਆਂ ਲਿਖੀਆਂ ਵੀ ਜਿਹੜੀਆਂ ਹੁੰਦੀਆਂ, ਆਪਣੇ ਬੁਰੇ ਕਰਮ, ਜੋ ਆਪਣੇ ਬੁਰੇ ਬੁਰੇ ਜੀ ਆਪਣੇ ਜੋ ਵੀ ਆਪਣਾ ਹੁੰਦਾ ਵਾ ਕਿ ਅਗਲਾ ਹਿਸਾਬ ਕਿਤਾਬ, ਉਹ ਸਾਰੇ ਖਤਮ ਕਰਨ ਦੀ ਸਮਰੱਥਾ ਵਾ ਗੁਰੂ ਰਾਮਦਾਸ ਜੀ ਦੇ ਵਿੱਚ। ਸੋ ਭਰੋਸਾ ਰੱਖਿਆ ਕਰੋ, ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲਾ ਜ਼ਰੂਰ ਸਾਂਭਿਆ ਕਰੋ। ਅੰਮ੍ਰਿਤ ਵੇਲੇ ਦਾ ਜਿਹੜਾ ਤੁਸੀਂ ਪਾਠ ਕਰਦੇ ਹੋ ਉੱਠ ਕੇ, ਉਹ ਤੁਹਾਨੂੰ ਇੱਕ ਅਲੱਗ ਹੀ ਰਿਜ਼ਲਟ ਦਿੰਦਾ। ਅਸੀਂ ਆਹ ਨਹੀਂ ਕਹਿੰਦੇ ਕਿ ਜੇ ਦਿਨ 'ਚ ਪਾਠ ਕਰਦੇ ਨੇ, ਚਲੋ ਜਿਨ੍ਹਾਂ ਕੋਲ ਅੰਮ੍ਰਿਤ ਵੇਲਾ ਨਹੀਂ ਹੁੰਦਾ ਹੈ ਜੀ, ਜਿਹੜੇ ਦਿਨ 'ਚ ਪਾਠ ਕਰਦੇ ਨੇ ਉਹਨਾਂ ਨੂੰ ਵੀ ਜ਼ਰੂਰ ਫਲ ਮਿਲਦਾ, ਪਰ ਤੁਸੀਂ ਇੱਕ ਵਾਰੀ ਐਕਸਪੀਰੀਅੰਸ ਕਰਕੇ ਦੇਖਿਓ, ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋਗੇ ਨਾ, ਇੱਕ ਤਾਂ ਜੀ ਮਨ ਨੂੰ ਬਹੁਤ ਜ਼ਿਆਦਾ ਰਿਲੈਕਸ ਹੁੰਦਾ ਤੁਹਾਡਾ। ਸੈਕੰਡ ਦੇਖੋ, ਗੁਰੂ ਗੋਬਿੰਦ ਸਿੰਘ ਜੀ ਆਪਣੇ ਜਿਹੜੇ ਗੁਰੂ ਸਾਹਿਬਾਨ ਆ, ਉਹ ਵੀ ਇੱਕ ਹੁਕਮ ਦੇ ਕੇ ਗਏ ਸੀ ਆਪਾਂ ਨੂੰ ਕਿ ਅੰਮ੍ਰਿਤ ਵੇਲੇ ਜਿਹੜਾ ਹੈਗਾ ਵਾ ਉਹ ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ। ਬਾਕੀ ਜੀ ਜੇ ਤੁਸੀਂ ਹਜੇ ਅੰਮ੍ਰਿਤ ਵੇਲਾ ਤੁਹਾਡੇ ਕੋਲ ਨਹੀਂ ਵੀ ਹੋ ਰਿਹਾ, ਤੁਸੀਂ ਦਿਨ 'ਚ ਜੇ ਪਾਠ ਕਰਦੇ ਹੋ ਉਹ ਵੀ ਬਹੁਤ ਵਧੀਆ, ਤੁਸੀਂ ਕੰਟੀਨਿਊ ਰੱਖੋ, ਕਿਉਂਕਿ ਜਦੋਂ ਤੁਸੀਂ ਦਿਨ 'ਚ ਵੀ ਪਾਠ ਕਰਨਾ ਸ਼ੁਰੂ ਕਰੋਗੇ ਨਾ, ਹੌਲੀ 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 ਦੇਖਿਓ ਤੁਹਾਡੇ ਤੇ ਖੁਦ ਹੀ ਰਹਿਮਤ ਹੋ ਜਾਣੀ ਆ। ਤੁਹਾਡਾ ਖੁਦ ਅੰਦਰੋਂ ਦਿਲ ਕਰਨਾ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਵੀ ਪਾਠ ਕਰਾਂ। ਅੰਮ੍ਰਿਤ ਵੇਲੇ ਵੀ ਤੁਹਾਡੇ ਦੇਖਿਓ ਫਿਰ ਆਪਣੇ ਰਸਤੇ ਆਪੇ ਖੁੱਲਣੇ ਆ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਤੇ ਪਲੀਜ਼ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ, ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।